ਹੁਣ ਜਿਹੜਾ ਪੁਲਿਸ ਨੇ ਕਿਹਾ ਕਿ ਛੇ ਦਿਨਾਂ ਦੇ ਵਿੱਚ ਕਰਾਂਗੇ, ਮੈਨੂੰ ਸੰਤੁਸ਼ਟੀ ਨਹੀਂ ਹੈ ਕਿ ਛੇ ਦਿਨਾਂ ਦੇ ਅੰਦਰ ਅੰਦਰ ਕਰਨਗੇ।
ਸਤਿ ਸ਼੍ਰੀ ਅਕਾਲ ਦੋਸਤੋ, azab gazab ਚੈਨਲ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਬੜੀ ਦਿਲ ਦਹਿਲਾਉਣ ਵਾਲੀ ਖਬਰ ਤੁਹਾਡੇ ਲਈ ਲੈ ਕੇ ਆਏ ਹਾਂ, ਜਿਸ ਨੂੰ ਸੁਣ ਕੇ ਪੰਜਾਬ ਦੇ ਲੋਕ ਬੜੇ ਹੀ ਰੋਸ ਵਿੱਚ ਹਨ। ਭਾਨਾ ਸਿੱਧੂ, ਜਿਸ ਉੱਪਰ ਕਈ ਕੇਸ ਪਾ ਕੇ ਉਸ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਹੈ, ਅੱਜ ਉਸ ਦਾ ਰਿਹਾਈ ਦਾ ਦਿਨ ਸੀ। ਲੱਖਾ ਸਿਧਾਣਾ ਨੇ ਵੀ ਕਿਹਾ ਹੈ ਕਿ ਛੇ ਆਈ ਏ ਐਸ ਔਰ ਇੱਕ ਆਈ ਪੀ ਐਸ ਪੁਲਿਸ ਮੁਲਾਜ਼ਮਾਂ ਨੇ ਸਾਨੂੰ ਇਹ ਚਿੱਠੀ ਦਿੱਤੀ ਸੀ ਕਿ ਭਾਨਾ ਸਿੱਧੂ ਨੂੰ ਅੱਜ ਦੇ ਦਿਨ ਛੱਡ ਦਿੱਤਾ ਜਾਵੇਗਾ ਔਰ ਉਹ ਸਾਰਾ ਦਿਨ ਦੀ ਉਡੀਕ ਕਰਦੇ ਹਨ, ਪਰ ਭਾਨਾ ਸਿੱਧੂ ਨੂੰ ਅਜੇ ਤੱਕ ਛੱਡਿਆ ਨਹੀਂ ਗਿਆ। ਔਰ ਦੂਜੇ ਪਾਸੇ ਉਹਨਾਂ ਨੇ ਸਰਕਾਰ ਦੇ ਵਿਰੋਧ ਵਿੱਚ ਹੋਰ ਵੀ ਧਰਨੇ ਲਾਉਣ ਦੀ ਤਿਆਰੀ ਕਰ ਲਈ ਹੈ। ਦੂਜੇ ਪਾਸੇ ਜਦੋਂ ਸਿਮਰਨਜੀਤ ਸਿੰਘ ਮਾਨ ਨੂੰ ਇਸ ਬਾਰੇ ਪੁੱਛਿਆ ਗਿਆ ਕਿ ਭਾਨਾ ਸਿੱਧੂ ਨੂੰ ਕਦੋਂ ਛੱਡਿਆ ਜਾਵੇਗਾ, ਤਾਂ ਉਸ ਨੇ ਕਿਹਾ ਕਿ ਅਜੇ ਤੱਕ ਛੇ ਸੱਤ ਦਿਨ ਤੱਕ ਭਾਨਾ ਸਿੱਧੂ ਨੂੰ ਛੱਡਣ ਦੀ ਕੋਈ ਵੀ ਗੱਲਬਾਤ ਨਹੀਂ ਹੈ, ਜਦਕਿ ਗੌਰਮੈਂਟ ਇਹ ਕਹਿ ਰਹੀ ਹੈ, ਪੁਲਿਸ ਇਹ ਕਹਿ ਰਹੀ ਹੈ ਕਿ ਭਾਨਾ ਸਿੱਧੂ ਨੂੰ ਛੱਡ ਦਿੱਤਾ ਜਾਵੇਗਾ। ਅੱਗੇ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਮੇਰੇ ਉੱਪਰ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਦੇ ਕਤਲ ਦਾ ਕੇਸ ਪਾਇਆ ਸੀ ਕਿ ਮੈਂ ਇੰਦਰਾ ਗਾਂਧੀ ਦੇ ਕਤਲ ਦੇ ਵਿੱਚ ਸ਼ਾਮਿਲ ਸੀ, ਪਰ ਫਿਰ ਉਹ ਵੀ ਕੇਸ ਰਫਾ ਹੋ ਗਿਆ ਔਰ ਮੈਨੂੰ ਛੱਡ ਦਿੱਤਾ ਗਿਆ। ਔਰ ਅਗਰ ਐਡਾ ਵੱਡਾ ਕੇਸ ਰਫਾ ਹੋ ਕੇ ਮੈਨੂੰ ਛੱਡ ਦਿੱਤਾ ਜਾ ਸਕਦਾ ਹੈ, ਤਾਂ ਫਿਰ ਭਾਨਾ ਸਿੱਧੂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਉਹਨਾਂ ਨੇ ਕਿਹਾ ਕਿ ਸਿੱਧੇ ਤੌਰ ਤੇ ਇਹ ਸਰਕਾਰਾਂ ਦੀ ਚਾਲ ਹੈ ਜੋ ਭਾਨਾ ਸਿੱਧੂ ਨੂੰ ਅੰਦਰ ਡੱਕਿਆ ਹੋਇਆ ਹੈ। ਉਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਨ ਭਾਨਾ ਸਿੱਧੂ ਨੂੰ ਛੁਡਾਉਣ ਦੀ। ਹੁਣ ਬੜੇ ਹੀ ਦੁੱਖ ਵਾਲੀ ਗੱਲ ਤੁਹਾਡੇ ਲਈ ਪੇਸ਼ ਕਰਨ ਜਾ ਰਹੇ ਹਾਂ, ਜਿੱਥੇ ਭਾਨਾ ਸਿੱਧੂ ਦੇ ਉੱਪਰ ਪਰਚੇ ਪਾਏ ਹਨ ਔਰ ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਗਿਆ ਹੈ, ਉੱਥੇ ਹੀ ਦੂਜੇ ਪਾਸੇ ਬੜੀ ਮੰਦਭਾਗੀ ਪੁਲਿਸ ਨੇ ਹਰਕਤ ਕੀਤੀ ਹੈ। ਪੁਲਿਸ ਨੇ ਭਾਨਾ ਸਿੱਧੂ ਦੇ ਪਰਿਵਾਰ ਦੇ ਉੱਪਰ ਵੀ ਤਸ਼ੱਦਦ ਕੀਤਾ ਹੈ, ਉਹਨਾਂ ਦੇ ਮਾਤਾ ਪਿਤਾ ਦੇ ਉੱਪਰ ਵੀ ਪਰਚੇ ਪਾਏ ਹਨ ਔਰ ਦੂਜੇ ਪਾਸੇ ਉਹਨਾਂ ਦੀਆਂ ਦੋ ਭੈਣਾਂ ਹਨ, ਜੋ ਇੱਕ ਟੀਚਰ ਹੈ ਔਰ ਦੂਸਰੀ ਪਟਿਆਲਾ
ਕਿ ਜਿਹੜੀ ਭਾਨਾ ਸਿੱਧੂ ਦੀ ਇੱਕ ਭੈਣ ਵਿਚਾਰੇ ਐਜ ਏ ਮੁੱਖ ਅਧਿਆਪਕ ਉਹ ਸਕੂਲ ਦੇ ਵਿੱਚ ਹਾਜ਼ਰ ਆ, ਦੂਜੀ ਜਿਹੜੀ ਉਹਦੀ ਭੈਣ ਉਹ ਪਟਿਆਲੇ ਆਪਣੇ ਸਹੁਰੇ ਘਰ ਬੈਠੀ ਹੈਗੀ ਆ, ਤੇ ਤੁਸੀਂ ਉਹਨਾਂ ਦਾ ਤਿੰਨ ਸੌ ਸੱਤ ਤੇ ਪਾ ਰਹੇ ਨੇ। ਹੈਰਾਨੀ ਵਾਲੀ ਗੱਲ ਹੈ। ਇਹ ਤੇ ਪੰਜਾਬ ਦੇ ਟੀਚਰਾਂ ਨੂੰ ਚਾਹੀਦਾ ਕਿ ਟੀਚਰਾਂ ਨੂੰ ਪੰਜਾਬ ਦੇ ਨੂੰ ਇਕੱਠੇ ਹੋਣਾ ਚਾਹੀਦਾ ਕਿ ਤੁਹਾਡੇ ਟੀਚਰਾਂ ਦੇ ਨਾਲ ਇੰਨਾ ਧੱਕਾ ਹੋ ਗਿਆ।
ਵਿੱਚ ਵਿਆਹੀ ਹੋਈ ਹੈ ਔਰ ਉਹਨਾਂ ਦੋਨਾਂ ਭੈਣਾਂ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਪਾ ਕੇ ਔਰ ਉਹਨਾਂ ਦੇ ਭੈਣਾਂ ਦੇ ਉੱਪਰ ਵੀ ਤਸ਼ੱਦਦ ਕੀਤਾ ਜਾ ਰਿਹਾ ਹੈ। ਜਿੱਥੇ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਹਨ ਔਰ ਧੀਆਂ ਭੈਣਾਂ ਨੂੰ ਆਪਣੇ ਸਮਝਿਆ ਜਾਂਦਾ ਹੈ, ਉੱਥੇ ਪੰਜਾਬ ਦੇ ਵਿੱਚ ਭੈਣਾਂ ਦੇ ਨਾਲ ਵੀ ਧੱਕਾ ਹੋ ਰਿਹਾ ਹੈ। ਇਸ ਸਮੇਂ ਸਾਰਿਆਂ ਨੂੰ ਲੋੜ ਹੈ ਕਿ ਭਾਨਾ ਸਿੱਧੂ ਦੇ ਨਾਲ ਖੜ੍ਹ ਕੇ ਆਪਣੇ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਮਦਦ ਕੀਤੀ ਜਾਵੇ। ਭਾਨਾ ਸਿੱਧੂ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਉੱਪਰ ਨਾਜਾਇਜ਼ ਹੀ ਤਿੰਨ ਸੌ ਸੱਤ ਦੇ ਪਰਚੇ ਪਾਏ ਹਨ, ਉਹਨਾਂ ਦੇ ਭੈਣਾਂ ਦੇ ਉੱਪਰ ਵੀ, ਜੋ ਕਿ ਇਹ ਬਣਦੇ ਨਹੀਂ ਹਨ ਔਰ ਉਹਨਾਂ ਦੇ ਭੈਣਾਂ ਭਰਾਵਾਂ ਦੇ ਨਾਲ, ਫੈਮਿਲੀ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਇੱਕ ਵਕੀਲ ਦਾ ਇਹ ਕਹਿਣਾ ਹੈ ਕਿ ਸਰਕਾਰ ਨੇ ਭਾਨਾ ਸਿੱਧੂ ਨੂੰ ਫੜਨ ਵਾਲੇ ਥਾਣੇ ਦੇ ਐਸ ਐਚ ਓ ਨੂੰ ਉੱਥੋਂ ਉਸ ਦੀ ਬਦਲੀ ਕਰਾ ਦਿੱਤੀ ਹੈ ਔਰ ਜੋ ਆਈ ਏ ਐਸ ਸੀ, ਜਿਸ ਦੀ ਕਾਰਜਕਾਰੀ ਦੇ ਵਿੱਚ ਇਹ ਸਭ ਹੋਇਆ, ਉਸ ਦੀ ਵੀ ਬਦਲੀ ਹੋ ਚੁੱਕੀ ਹੈ। ਤਾਂ ਵਕੀਲ ਦਾ ਕਹਿਣਾ ਹੈ ਕਿ ਜਿਸ ਆਈ ਏ ਐਸ ਅਫਸਰ ਨੇ ਭਾਨਾ ਸਿੱਧੂ ਦੇ ਉੱਪਰ ਔਰ ਫੈਮਿਲੀ ਦੇ ਉੱਪਰ ਨਾਜਾਇਜ਼ ਪਰਚੇ ਪਾਏ ਹਨ, ਕਿ ਉਹ ਬਚ ਜਾਣਗੇ? ਉਹ ਕਦੇ ਵੀ ਬਚਣਗੇ ਨਹੀਂ। ਇਸੇ ਮੌਕੇ ਤੇ ਲੱਖਾ ਸਿਧਾਣਾ ਦਾ ਵੀ ਇਹ ਕਹਿਣਾ ਹੈ ਕਿ ਭਾਨਾ ਸਿੱਧੂ ਦੇ ਉੱਪਰ ਅੰਨ੍ਹਾ ਤਸ਼ੱਦਦ ਕੀਤਾ ਜਾ ਰਿਹਾ ਹੈ। ਅੱਜ ਦਾ ਟਾਈਮ ਸੀ ਉਸ ਨੂੰ ਛੱਡਣ ਦਾ, ਫਿਰ ਵੀ ਉਸ ਨੂੰ ਛੱਡਿਆ ਨਹੀਂ ਗਿਆ ਔਰ ਉਸ ਦੇ ਪਰਿਵਾਰ ਦੇ ਉੱਪਰ ਜੋ ਪਰਚੇ ਪਾਏ ਹਨ, ਉਹ ਤਾਂ ਬਿਲਕੁਲ ਹੀ ਗਲਤ ਹਨ। ਇਹ ਤਾਂ ਉੱਨੀ ਸੌ ਚੁਰਾਸੀ ਦੇ ਦੌਰ ਵਾਂਗ ਕੀਤਾ ਜਾ ਰਿਹਾ ਹੈ ਕਿ ਜੋ ਬਿਨਾਂ ਕਿਸੇ ਗੱਲ ਤੋਂ ਪੰਜਾਬੀਆਂ ਦੇ ਬੱਚੇ ਚੁੱਕੇ ਜਾ ਰਹੇ ਹਨ ਔਰ ਫਿਰ ਉਹਨਾਂ ਦੇ ਪਰਿਵਾਰਾਂ ਦੇ ਉੱਪਰ ਵੀ ਇਸ ਤਰ੍ਹਾਂ ਤਸ਼ੱਦਦ ਕੀਤਾ ਜਾ ਰਿਹਾ ਹੈ। ਔਰ ਇਹਨਾਂ ਸਾਰੇ ਆਗੂਆਂ ਦਾ, ਲੱਖਾ ਸਿਧਾਣਾ ਦਾ, ਸਿਮਰਨਜੀਤ ਸਿੰਘ ਮਾਨ ਦਾ ਔਰ ਭਾਨਾ ਸਿੱਧੂ ਦੇ ਪਰਿਵਾਰ ਦੇ ਫੈਮਿਲੀ ਮੈਂਬਰ ਦਾ ਇਹ ਕਹਿਣਾ ਹੈ ਕਿ ਜਲਦ ਤੋਂ ਜਲਦ ਪੂਰੇ ਪੰਜਾਬ ਦੇ ਲੋਕ ਇਕੱਠੇ ਹੋਣ ਤਾਂ ਕਿ ਭਾਨਾ ਸਿੱਧੂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ, ਨਹੀਂ ਤਾਂ ਲੱਖਾ ਸਿਧਾਣਾ ਦਾ ਇਹ ਕਹਿਣਾ ਹੈ ਕਿ ਜਿਵੇਂ ਅਤੇ ਉਹਨਾਂ ਨੂੰ ਸਤਰਕ ਰਹਿਣਾ ਚਾਹੀਦਾ ਹੈ ਕਿ ਅਜਿਹਾ ਕੋਈ ਵੀ ਭਾਣਾ ਨਾ ਵਾਪਰੇ, ਤਾਂ ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕਰਾਉਣ ਦੀ ਜੱਦੋ-ਜਹਿਦ ਚੱਲ ਰਹੀ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ? ਆਪਣੇ ਵਿਚਾਰ ਲਿਖ ਕੇ ਜ਼ਰੂਰ ਦੱਸ।